ਉਤਰਨ ਦੀ
ਲੈ ਇਹਨੂੰ ਨਿੱਘਰ ਲੈਣਾ।
ਉਤਰ ਗਈ, ਆ ਗਈ। ਹੁਣ ਆ ਗਈ, ਇੱਧਰ ਆ ਗਈ।
ਹਰਗੁਣ,
ਲੈ ਹਰਗੁਣ, ਮੈਂ ਹੁਣ ਤੈਨੂੰ ਮੈਂ ਆ ਤੋੜੀ।
ਆ ਪਾਪਾ ਕੀ ਆਖਣ ਡਏ? ਪਾਪਾ ਵਾ।
ਇੱਧਰ ਆ, ਇੱਧਰ ਆ, ਗੱਲ ਸੁਣ ਮੇਰੀ। ਰੋਟੀ ਦਿਓ ਇਹਨੂੰ। ਖਾਂਦੀ ਖਾਣੀ ਨੇ ਥੋੜੀ ਦਿਓ ਮੰਮੀ, ਖਾਣੀ ਨੇ ਇਹਨੇ, ਅੱਗੇ ਸੁੱਟ ਦੇਣੀ ਨਹੀਂ। ਲੈ ਲਾ,
ਉਹ ਪਈ ਆ ਗੜੂ।
ਪਾਪਾ ਨੂੰ ਦੇ ਦੋ, ਲਿਆਓ। ਹਾਂ, ਸਾਰੀ ਮੂੰਹ ਚ ਪਾ ਲਈ ਇੱਕ ਵਾਰੀ ਰੋਟੀ। ਥੋੜੀ ਥੋੜੀ ਖਾਈ ਦੀ ਨਹੀਂ, ਥੋੜੀ ਥੋੜੀ, ਥੋੜੀ ਥੋੜੀ ਖਾਈ ਦੀ ਪੁੱਤ। ਥੋੜ੍ਹੀ ਲੈ, ਖਾ ਗਈ ਸਾਰੀ।
ਖਾਣੀ ਥੋੜੀ ਇਹਨੇ।
ਚੱਲ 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 ਚੱਲ, ਡਿੱਗ ਨਾ ਪਈ। ਮੈਂ ਤੁਰੀ ਜਾਂਦੀ। ਚਲੋ ਚੱਲੀਏ। Welcome, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਚੱਲੇ ਆ ਕਰਨ ਦੀਦੀ ਵੱਲ, ਇਹਨੂੰ ਨਾਲ ਹੀ ਲੈ ਜਾਣਾ ਮੈਂ ਕਿਹਾ, ਨਾਲੇ ਮੰਮੀ ਉਧਰ। ਮੈਂ ਤੇ ਅਸਲ 'ਚ ਚੱਲਿਆ ਵਾਂ ਆਪਣੇ ਪਲਾਟ ਉਧਰ ਨਾ ਸਬਜ਼ੀਆਂ ਨੂੰ ਪਾਣੀ ਪੂਣੀ ਲੱਗਣ। ਮੰਮੀ ਨੂੰ ਮੈਂ ਛੱਡ ਆਵਾਂ ਕਰਨ ਦੀਦੀ ਵੱਲ, ਕਿਉਂਕਿ ਤੁਹਾਨੂੰ ਪਤਾ ਥੋੜਾ ਜਿਹਾ ਕਿਰਨ ਕੋ ਥੋੜਾ ਕੰਮ ਕੁਮ ਹੋ ਜਾਂਦਾ ਆ ਤੇ ਉਹਨਾਂ ਲਾ ਲੈਣੀ ਮੁੜ ਕੇ ਕੰਮ ਵਾਲੀ। ਬਸ 2 ਕੁ ਦਿਨ ਦੀ ਖੇਡ ਰਹਿ ਗਈ ਬਸ। ਰਸੋਈ ਵੀ ਉਹਨਾਂ ਦੀ ਤਿਆਰ ਹੋ ਚੱਲੀ ਆ, ਨਾਲੇ ਮੈਂ ਵੀ ਵੇਖ ਕੇ ਆਉਂਦਾ ਕਿੰਨੀ ਕੁ ਹੋਈ ਤਿਆਰ, ਕਿੰਨੀ ਕੁ ਨਹੀਂ ਹੋਈ। ਲੈ ਰੋਈ ਜਾਂਦੀ ਜੀ ਹੁਣ।
ਨਹੀਂ।
ਰੋਜ਼ਾ ਗਾਂਹ ਕਰ ਲੈਂਦੇ ਗੱਡੀ। ਹੁਣ ਰੋਣ ਡੈ ਪਈ ਆ। ਜਾ ਜਾ ਜਾ, ਲੈ ਜਾ ਇਹਨੂੰ। ਬਾਏ। ਹੁਣ ਨਾ ਰੌਲਾ ਪਾਈ। ਬਾਏ, ਜਾ।
ਜਾਂ ਬਾਏ ਕਰ ਦੇ, ਬਾਏ ਕਰ, ਬਾਏ।
ਬਾਏ।
ਬਾਏ ਕਰ।
ਪਹਿਲਾਂ ਕਹਿੰਦੀ ਜਾਣਾ ਤੇ ਹੁਣ ਵੇ। ਲੈ ਵੀ ਅੱਜ ਮਿਲਣ ਵਾਸਤੇ ਆਏ ਆਪਾਂ ਸਪੈਸ਼ਲ ਆਪਣੇ ਵੀਰ ਨੂੰ, ਚਿੰਕਲ ਨੂੰ। ਤੇ ਹੋਰ ਭਾਜੀ ਠੀਕ ਠਾਕ ਜੇ?
ਵਧੀਆ, ਤੁਸੀਂ ਮਹਾਰਾਜ ਸੁਣਾਓ।
ਉਹ ਪੱਖਾ ਹੀ ਬੜਾ ਤਗੜਾ ਲਾਤਾ ਚਿੰਕਲ, ਹਵਾ ਆਉਂਦੀ ਏਡੀ ਦੂਰ ਤੱਕ। ਨਹੀਂ ਚੱਲ ਭਰਮ ਭਾਤ ਬਣਿਆ ਹੀ ਨਾ ਕਿ ਨਹੀਂ?
ਵਧੀਆ ਹੀ ਆ ਨਾ ਫਿਰ।
ਹੋਰ ਸੁਣਾਓ ਫਿਰ ਤੁਸੀਂ?
ਮਾੜਾ ਮਾੜਾ ਘੱਟਾ ਤੇ ਉੱਡਦਾ ਹੀ ਆ, ਬੂਰਾ ਜਿਹਾ ਉੱਡਦਾ, ਪਤਾ ਲੱਗਾ ਪਤਾ ਚੱਲਣ ਡਿਆ।
ਆ ਇਹ ਗੱਲ ਕਿੱਥੇ ਦਾ ਕੰਮ ਪਹੁੰਚਾਤਾ ਜੀ, ਵੇਖੀਏ। ਹੋਰ ਠੀਕ ਠਾਕ? ਰੋਟੀ ਖਾ ਆਏ ਹੋ? ਅੱਛਾ ਅੱਛਾ, ਪੂਰੇ ਪੀਸਾਂ ਨੂੰ ਲਾਤਾ ਵੱਡਿਆਂ ਨੂੰ ਹੀ?
ਹੋਰ ਇਹ ਖਰਾਬ ਕਰੀ ਕਰ ਕਰ ਸੁੱਟੀ ਜਾਂਦੀ।
ਨਹੀਂ ਨਹੀਂ ਨਹੀਂ, ਕੱਟ ਕੇ ਲਾਏ ਹੋਣੇ, ਭਾਰ ਪਾਇਆ ਉੱਤੇ। ਚੱਲ ਵੀ ਚਿੰਕਲ ਸਿਆ। ਹਾਂਜੀ ਓਏ, ਬਹਿ ਜਾ ਬਹਿ ਜਾ, ਕਰਾਈ ਦਿੰਦਾ ਚਿੰਕਲ ਕੰਮ ਖਿੱਚਦੇ ਬਾ। ਲੈ ਵੀ ਅਸੀਂ ਤੇ ਆਪਣਾ ਖੱਤਾ ਵੇਖ ਆਈਏ। ਡੈਡੀ ਨੇ ਬਹੁਤ ਗਾਲਾਂ ਕੱਢਣੀਆਂ, ਉਹਨੇ ਆਖਣਾ ਤੈਨੂੰ ਮੈਂ ਕਿਹਾ ਸੀ ਪਾਣੀ ਪੂਣੀ ਲਾਏ ਤੇ ਪਾਣੀ ਲਾਇਆ ਨਹੀਂ। ਜ਼ਮੀਨ ਬਹੁਤ ਜ਼ਿਆਦਾ ਪਿਆਸੀ ਆ, ਵੇਖੋ ਪਾਣੀ ਲੱਗਣ ਵਾਲਾ ਸਾਰੇ ਹੀ, ਇੱਧਰ ਵੀ ਉੱਧਰ ਵੀ ਸਾਰੇ ਲਾ ਦਈਏ ਯਾਰ। ਆਹ ਹਨਾ ਕਮਰੇ 'ਚ ਵੇਖ ਲਈਏ ਕੁਛ ਨਾ ਕੁਛ। ਲੈ ਵੀ ਤੰਦਰੇ ਨੂੰ ਰੰਗ ਕਰਤਾ, ਤੰਦਰਾ ਚਿੱਟਾ ਕਰਤਾ ਹੀ ਹੈ। ਚਲੋ ਸਹੀ ਆ। ਲੈ ਵੀ ਆਹ ਮੂਲੀਆਂ ਲਾਈਆਂ, ਮੂਲੀਆਂ ਨੂੰ ਪਾਣੀ ਲਾਤਾ ਆ। ਉਧਰ ਪਤਾ ਨਹੀਂ ਕੀ ਲਾਇਆ, ਉਧਰ ਵੀ ਲਾਤਾ ਵਾ। ਆਹ ਮੇਰੇ ਹਿਸਾਬ ਨਾਲ ਆਹ ਜਵਾਰ ਬੀਜੀ ਹੈ, ਜਵਾਰ ਇੱਧਰ ਵੀ ਲਾਤਾ ਪਾਣੀ। ਉਹ ਪਰਾਂ ਵੀ, ਉਹ ਭਿੰਡੀਆਂ ਨੂੰ ਵੀ ਲਾਇਆ ਅਗਲੇ ਬੰਨੇ। ਹੁਣ ਬਸ ਆਹ ਮਿਰਚਾਂ ਨੂੰ ਵੀ ਲਾਤਾ, ਮਿਰਚਾਂ ਦੇ ਬੂਟੇ, ਪਾਲਕ ਇੱਧਰ ਹੁਣ ਉਹ ਕਰੇਲੇ ਰਹਿ ਗਏ ਤੇ ਕੱਦੂ ਰਹਿ ਗਏ ਨੇ, ਤੇ ਬਾਕੀ ਆ ਬਤਾਊਂ ਤੂੰ, ਉਹ ਗਾਂ ਮਿਰਚਾਂ, ਆਲੂ। ਪੂਰੇ 12 ਵੱਜ ਗਏ ਹੈਂ, 12 ਵੱਜ ਗਏ ਪੂਰੇ ਤੇ ਲਾਤਾ ਪਾਣੀ। ਹੁਣੇ ਅਜੇ ਫ੍ਰੀ ਹੋਇਆ ਵਾਂ, ਲਾ ਲੂ ਦਿੱਤਾ ਪਾਣੀ। ਜਿੰਨੇ ਚ ਮੈਂ ਜ਼ਿਆਦਾ ਨਹੀਂ ਲਾਇਆ, ਥੋੜ੍ਹਾ ਥੋੜ੍ਹਾ ਲਾਇਆ। ਮੈਂ ਡੈਡੀ ਨੇ ਕੋਈ ਹਿਸਾਬ ਕਿਤਾਬ ਨਾ ਹੋਵੇ ਵੀ ਕਿਹਨੂੰ ਪਾਣੀ ਜ਼ਿਆਦਾ ਲਾਉਣਾ, ਕਿਹਨੂੰ ਘੱਟ, ਮਾੜਾ ਮਾੜਾ ਤਰੌਂਕਾ ਜਿਹਾ ਟੈਪ ਦੇ ਦਿੱਤਾ ਵੀ ਥੋੜ੍ਹਾ ਜਿਹਾ, ਕਿਉਂਕਿ 3 ਦਿਨ ਹੋ ਗਏ ਬਹੁਤ ਜ਼ਿਆਦਾ ਪਿਆਸੀਆਂ। ਮੂਲੀਆਂ ਨੂੰ ਚੰਗਾ ਡੱਕੇ ਡਾਇਆ ਸਗੋਂ। ਆਹ ਆਹ ਕੋੜ ਕਿੱਲਾ ਵੇਖੋ ਕਿੱਡਾ ਤਗੜਾ ਜੀ। ਲੈ ਵੀ ਆਹ ਲੱਥੀਆਂ ਤਿੰਨ ਤੋਰੀਆਂ ਨਿੱਕੀਆਂ ਨਿੱਕੀਆਂ ਤੇ ਆਹ ਇੱਕ ਕੱਦੂ ਚਲੋ ਵੱਡਾ ਆ, ਇਹਦਾ ਰਾਇਤਾ ਰੂਤਾ ਪਾ ਲਾਂਗੇ। ਹੁਣ ਚੱਲਿਆ ਮੈਂ ਘਰੇ। ਓਏ ਹੋਏ ਹੋਏ ਹੋਏ, ਲਿਫਾਫਾ ਲੈ ਲਿਆ ਕਰਨ ਦੀਦੀ ਕੋਲ ਤੇ ਹੁਣ ਚੱਲਿਆ ਮੈਂ ਘਰੇ। ਮੈਨੂੰ ਅੱਧਾ ਘੰਟਾ ਹੋ ਗਿਆ ਕਰਨ ਦੀਦੀ ਹੁਣਾਂ ਦੇ ਘਰੇ ਬੈਠਿਆਂ ਨੂੰ, ਤੇ ਮੈਂ ਪਾਣੀ ਪੀਣ ਲੱਗ ਪਿਆ, ਗਰਮੀ ਬੜੀ ਲੱਗੀ ਸੀ। ਤੇ ਉਹ ਗੱਡੀ ਅੱਧਾ ਘੰਟਾ ਬਾਅਦ ਸਟਾਰਟ ਕਰਕੇ ਛੱਡੀ ਮੈਂ। ਮੈਂ ਕਿਹਾ ਵੀ ਚੱਲ ਗੱਡੀ ਠੰਡੀ ਹੋ ਜਾਏਗੀ, ਤੇ ਮੈਨੂੰ ਯਾਦ ਹੀ ਭੁੱਲ ਗਿਆ ਤੇ ਮੈਂ ਹੋਰ ਗੱਲਾਂ ਬਾਤਾਂ ਲੱਗਾ ਸੀ। ਰਜਿਸਟਰੀ ਬਾਰੇ ਕੋਈ ਗੱਲਾਂ ਬਾਤਾਂ ਕਰਨ ਡੇ ਹੁੰਦੇ ਨਾ, ਕੋਈ ਪੇਪਰ ਜਿਹਾ ਰਹਿੰਦਾ ਭਾਜੀ ਹੁਣਾਂ ਦਾ, ਤੇ ਉਹਦੇ ਬਾਰੇ ਗੱਲਾਂ ਬਾਤਾਂ ਨਹੀਂ ਕਰਨ। ਇੰਤਕਾਲ ਦਾ ਪੇਪਰ ਘੱਟ ਆ ਕੋਈ। ਹੁਣ ਮੈਂ ਚੱਲਿਆ ਘਰੇ ਤੇ ਅੱਜ ਡੈਡੀ ਜੀ ਨੇ ਆ ਜਾਣਾ ਵਾ ਸ਼ਾਮੀ, ਸ਼ਾਇਦ ਆ ਜਾਣ ਵੀ। ਮੈਂ ਉੱਦਾਂ ਫੋਨ ਕੀਤਾ ਸੀ ਆਪਣੇ ਸਹੁਰੇ, ਅਜੇ ਲੈਂਟਰ ਪਿਆ ਨਹੀਂ ਆ, ਪੈਣਾ ਸ਼ੁਰੂ ਹੋ ਚੱਲਿਆ ਬਸ। ਤੇ ਮੈਨੂੰ ਉਮੀਦ ਆ ਵੀ 3-4 ਵਜੇ ਤੱਕ ਪੈ ਹੀ ਜਾਊ, 3 ਵਜੇ ਤੱਕ, ਤੇ ਡੈਡੀ ਆ ਜਾਣਗੇ 5 ਵਜੇ ਤੱਕ ਘਰੇ ਆਪਣੇ। ਲੈ ਉਹ ਆਵਾਜ਼ਾਂ ਡਈ ਮਾਰਨ, ਉਹ ਸਾਰੀ ਹਵਾ ਕੱਢਤੀ ਇਹਨੇ। ਲੈ ਮੇਰੇ ਪੁੱਤ ਦੀਆਂ ਗੁੱਤਾਂ ਖਾ, ਹੁਣ ਇਹਨੇ ਜਿੱਦ ਨਾਲ ਬਹਿਣਾ ਸੀ ਮੇਰੇ ਬਰਾਬਰ, ਹੋਰ ਕੀ ਹੈ।
ਤੇ ਵੇਚਦੇ ਹੁੰਦੇ।
ਉਹ ਬੈਠਾ ਨਾ ਮੈਂ। ਗੁੱਤਾਂ ਤੇ ਖਾਓ ਆਪਣੀਆਂ। ਇੱਧਰ ਵੇਖੋ ਹਰਗੁਣ, ਇੱਧਰ ਵੇਖ ਹਰਗੁਣ, ਗੁੱਤਾਂ ਵੇਖੀ ਇਹਦੀਆਂ। ਇਹ ਅੱਜ ਤਾਂ ਮੈਨੂੰ ਮੇਰੇ ਪੁੱਤ ਦੀਆਂ ਗੁੱਤਾਂ ਬੜੀਆਂ ਸੋਹਣੀਆਂ ਲੱਗਦਾ। ਇਹ ਮੇਰੀ ਗੁੜੀਆ, ਆਏ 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 ਨਹੀਂ ਕਿਤੇ, ਆਏ ਬੱਬਾ ਇੰਨਾ ਹੀ ਸੋਹਣਾ, ਕਿੰਨੀ ਸੋਹਣਾ।
ਜੁਮੜੀਆਂ ਜੁਮੜੀਆਂ।
ਹਾਂ ਲੈ ਆ ਗਈ ਮੇਰੇ ਮਗਰ ਆ ਗਈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਰੈਡੀ ਸ਼ੈਡੀ ਹੋ ਗਏ ਆ, ਪੱਗ ਬੰਨ੍ਹ ਲਈ ਆ। ਆਹ ਪੱਗ ਤਾਂ ਬੰਨੀ, ਮੈਂ ਪੱਗ ਬਹੁਤ ਘੱਟ ਬੰਨ੍ਹਦਾ ਆ। ਇੱਕ ਹੁਣ ਪੀਲੀ ਪੱਗ ਵੀ ਮੈਨੂੰ ਘੱਟੋ ਘੱਟ 1.5 ਸਾਲ ਤੋਂ 2 ਸਾਲ ਹੋ ਗਏ ਬੰਨੀ ਨਹੀਂ, ਉਹ ਵੀ ਬੰਨਾਂਗੇ ਹੁਣ। ਤੇ ਵੈਸੇ ਨਹੀਂ ਤੇ ਮੈਂ ਜ਼ਿਆਦਾ ਪਿਆਜੀ ਜਿਹੇ ਕਲਰ ਦੀ ਉਹ ਪੱਗ ਆ, ਪਿੰਕ ਆ, ਬਲੈਕ ਆ ਤੇ ਜਾਂ ਮਸਟਰਡ ਕਲਰ ਆ, ਇਹ ਪੱਗਾਂ ਬੰਨ੍ਹਦਾ ਆ। ਪੱਗਾਂ ਮੇਰੇ ਕੋਲ ਬਹੁਤ ਆ, ਪਰ ਜ਼ਿਆਦਾ ਇਹ ਵਾਲੀਆਂ ਪੱਗਾਂ ਬੰਨ੍ਹਦਾ ਤੇ ਆਹ ਅੱਜ ਕਾਫੀ ਚਿਰਾਂ ਬਾਅਦ ਬੰਨੀ ਆ। ਇਹ ਵੀ ਜਦੋਂ ਦਾ ਮੇਰਾ ਵਿਆਹ ਹੋਇਆ ਨਾ, ਮੈਂ 2 ਜਾਂ 3 ਵਾਰੀ ਬੰਨੀ ਆ। ਤੇ ਪੀਲੀ ਤੇ ਮੇਰੇ ਹਿਸਾਬ ਨਾਲ ਬੰਨੀ ਵੱਧ ਤੋਂ ਵੱਧ 1 ਜਾਂ 2 ਵਾਰੀ, ਉਹ ਤੇ ਇੱਕ ਵਾਰੀ ਮੇਰੇ ਹਿਸਾਬ ਨਾਲ ਬੰਨੀ ਆ ਵੱਧ ਤੋਂ ਵੱਧ। ਹੁਣ ਗੱਡੀ ਘਰ ਦੇ ਬੂਹੇ ਗਾੜੀ ਲੈ ਜਾਈਏ, ਫਿਰ ਉਹ ਸਮਾਨ ਸਮੂਨ ਜਿਹੜਾ ਨਹੀਂ ਰੱਖ ਲਵਾਂਗੇ, ਬੈਗ ਬੂਗ। ਰੈਡੀ ਸ਼ੈਡੀ ਤੇ ਹੋ ਗਏ। ਤੇ ਇਹ ਤੁਹਾਨੂੰ ਅਸੀਂ ਦੱਸਿਆ ਨਹੀਂ ਵੀ ਚੱਲੇ ਕਿੱਥੇ ਆ ਵੀ। ਮੈਂ ਚੱਲਿਆ ਸੰਦੀਪ ਨੂੰ ਛੱਡਣ ਵਾਸਤੇ, ਤੇ ਸੰਦੀਪ ਰਹੂਗੀ ਆਪਣੀਆਂ ਭੈਣਾਂ ਦੇ ਕੋਲ, ਉੱਥੇ ਮੈਂ ਛੱਡ ਆਵਾਂ। ਉਹਨੂੰ ਕਹਿੰਦੀ ਜਾਣਾ ਮੈਂ, ਮੈਂ ਕਿਹਾ ਚੱਲ ਜਾਓ ਭਾਈ। ਤੇ ਉਸ ਤੋਂ ਬਾਅਦ ਦੇ ਵਿੱਚ ਮੈਂ 2-4 ਦਿਨਾਂ ਤੱਕ ਨਾ ਕੰਮ ਲੱਗਾ ਸ਼ੁਰੂ ਕਰਨ, ਤੇ ਉਹ ਵੀ ਰੈਡੀਮੇਡ ਦਾ ਕੰਮ, ਇਹ ਆਪਣਾ ਲੇਡੀਜ਼, ਇਹ ਆਪਣਾ ਜਿੱਦਾਂ ਜੀਨਸ ਵਗੈਰਾ, ਟੌਪ ਵਗੈਰਾ, ਨਾਈਟ ਸੂਟ, ਇਹ ਹੋ ਗਏ, ਮਤਲਬ ਕੁੜੀਆਂ ਦੇ ਗਰਲਿਸ਼ ਵਗੈਰਾ, ਇਹ ਚੀਜ਼ਾਂ ਆਪਣਾ ਲੈ ਕੇ ਆਊਂਗਾ ਮੈਂ ਲੁਧਿਆਣੇ ਵੱਲ ਜਾਵਾਂਗਾ, ਲੈ ਕੇ ਆਵਾਂਗਾ। ਤੇ ਅਜੇ ਇਸ ਕੰਮ ਦੇ ਵਿੱਚ ਹੱਥ ਤਾਂ ਨਹੀਂ ਖੁੱਲਿਆ, ਨਾ ਬੋਲਣ ਦਾ ਤਰੀਕੇ ਦਾ ਪਤਾ ਹੈਗਾ ਵੀ ਹਾਂ ਆਹ ਟੌਪ ਆ ਜੀ, ਆਹ ਕਰੋਪ ਟੌਪ ਆ ਜੀ, ਆਹ ਕਿਹੜਾ ਟੌਪ ਆ, ਇਹ ਚੀਜ਼ਾਂ ਦਾ ਪਤਾ ਨਹੀਂ। ਹੌਲੀ ਹੌਲੀ ਲੱਗ ਜੂਗਾ ਪਤਾ ਕਿ ਜਿੱਦਾਂ ਕਹਿੰਦੇ ਨੇ ਵਿਆਹ ਕਰਾ ਕੇ ਪਤਾ ਲੱਗ ਜਾਂਦਾ ਹੁੰਦਾ ਕਈ ਚੀਜ਼ਾਂ ਦਾ, ਤੇ ਇਹ ਹੌਲੀ ਹੌਲੀ ਹੁਣ ਜਿੱਦਾਂ ਮਤਲਬ ਇਹ ਕੰਮ ਦੇ ਵਿੱਚ ਪਵਾਂਗੇ ਨਾ ਤੇ ਫਿਰ ਹੋਰ ਪਤਾ ਚੱਲ ਜਾਏਗਾ। ਤੇ ਬਹੁਤ ਜਲਦੀ ਮਤਲਬ ਹਫ਼ਤੇ ਕੁ ਤੱਕ ਮੈਂ ਇਹ ਕੰਮ ਕਰਨ ਜਾ ਰਿਹਾ ਸ਼ੁਰੂ। ਤੇ ਕੁਆਲਿਟੀ ਵਾਈਜ਼ ਵਧੀਆ ਰੱਖਣੀ ਆ, ਉਹ ਨਹੀਂ ਕੰਮ ਕਰਨਾ, ਜਾਅਲੀ ਕੰਮ ਨਹੀਂ ਕਰਨਾ, ਬਿਲਕੁਲ ਵੀ ਜਾਅਲੀ ਕੰਮ ਨਹੀਂ ਕਰਨਾ। ਮਤਲਬ ਕਹਿੰਦਾ ਵੀ ਚੀਜ਼ ਹੰਢਣ ਯੋਗ ਲਿਆਉਣੀ, ਵਧੀਆ ਲਿਆਉਣੀ ਹੈ ਬਸ, ਨਹੀਂ ਤਾਂ ਨਹੀਂ ਕਰਨਾ। ਤੁਸੀਂ ਲੋਕਾਂ ਨੇ ਪੈਸੇ ਖਰਚਣੇ ਤੇ ਮੈਂ ਚੀਜ਼ ਦੇਣੀ, ਕਿਉਂਕਿ ਚੀਜ਼ ਚੰਗੀ ਹੋਊਗੀ ਤੇ ਤਾਂ ਹੀ ਗਾਂਹ ਕੋਈ ਲੈਣ ਵਾਸਤੇ ਫੇਰ ਆਊਗਾ, ਨਹੀਂ ਤੇ ਉਹਨੇ ਆਖਣਾ ਦਫਾ ਮਾਰੋ ਤੇ ਕੂੜਾ ਹੀ ਵੇਚਣ ਡਿਆ। ਤੇ ਕੰਮ ਵੀ ਜਿਹੜਾ ਉਹ ਘਰੇ ਸ਼ੁਰੂ ਕਰਨਾ ਆ, ਤੇ ਹੋਰ ਨਹੀਂ ਕਿਤੇ ਵੀ, ਇਹੀ ਲੋਕੇਸ਼ਨ ਹੋਊਗੀ ਘਰ ਦੀ। ਹਾਂਜੀ ਚਲੀਏ ਜੀ, ਚਲੋ। ਅੱਜ ਤਾਂ ਮੈਨੂੰ ਸੱਚੀ ਬੋਦੀਆਂ ਨਾ ਤੂੰ ਖੜੀਆਂ ਖੜੀਆਂ ਕੀਤੀਆਂ ਨੇ, ਇੰਨੀਆਂ ਸੋਹਣੀਆਂ ਲੱਗਣ ਡੀਆਂ ਨੇ, ਕੋਈ ਗੱਲ ਨਹੀਂ ਕਰਨ ਵਾਲੀ ਵੀ, ਬਹੁਤ ਪਿਆਰੀ ਲੱਗਦੀ।
ਸੋਹਣੀਆਂ ਹੀ ਲੱਗਦੀਆਂ ਵਾ ਹੋਰ ਨਿੱਕੀਆਂ ਨਿੱਕੀਆਂ ਹੋਈਆਂ।
ਹਾਂ ਆਹ ਇੱਕ ਆ ਮਸ਼ੀਨ ਜੀ ਲੈ ਜਾਂਗੇ ਤੇ ਦੀਦੀ ਹੁਣਾਂ ਦੇ ਨਾ ਏਸੀ ਦੀ ਸਰਵਿਸ ਕਰ ਦਾਂਗੇ, ਠੀਕ ਨਹੀਂ ਗੱਲ? ਉੱਦਾਂ ਉਹਨਾਂ ਨੇ ਬਾਹਰੋਂ ਕਰਵਾਉਣ ਲੱਗੇ ਸੀ, ਮੈਂ ਕਿਹਾ ਇਹ ਕਿਹੜੇ ਮੰਤਰ ਪੜ੍ਹਨੇ ਹੁੰਦੇ, ਮੈਂ ਕਿਹਾ ਮੈਂ ਕਰ ਦਿੰਦਾ ਆ। ਘੱਟਾ ਹੀ ਬੜਾ ਚੜ੍ਹਿਆ ਹੋਇਆ ਤੇ ਰੱਖ ਲਿਆ ਵਾ ਤੇ ਉਹ ਭੱਜ ਗਈ ਉੱਪਰ। ਹੁਣ ਆਪਾਂ ਬੈਗ ਚੁੱਕਣ ਨੂੰ ਆਪੇ ਲਿਆਊਗੀ ਇੱਕ ਬੈਗ ਇਹ ਮੈਂ। ਚੱਲ ਕਰਦੇ ਬੰਦ, ਸੇਕ ਤੇ ਬਹੁਤ ਆ। ਡੈਡੀ ਦੀ ਵੇਟ ਕਰਨ ਦੇ, ਮੈਂ ਕਿਹਾ ਡੈਡੀ ਆ ਹੀ ਜਾਣ ਵੀ, ਤੇ ਸ਼ਾਇਦ ਆ ਜਾਣਗੇ ਵੱਧ ਤੋਂ ਵੱਧ 15 ਕੁ ਮਿੰਟ ਤੱਕ, ਹੋਰ 10 ਨਹੀਂ ਤੇ 15 ਮਿੰਟ ਤੱਕ, ਕਿਉਂਕਿ ਪੌਣਾ ਘੰਟਾ ਹੋ ਗਿਆ ਭਾਜੀ ਤੁਹਾਨੂੰ ਭਾਈ ਨੂੰ ਫੋਨ ਕੀਤਾ, ਕਹਿੰਦੇ ਪੌਣਾ ਘੰਟਾ ਹੋ ਗਿਆ ਵੀ ਇੱਥੋਂ ਤੁਰਿਆ ਨੂੰ। ਇਹਨਾਂ ਦਾ ਬਸ ਮਿੱਟੀ ਨਾਲ ਹੀ ਵਾਸਤਾ ਹੀ।
ਹਾਏ ਹਾਏ।
ਹਾਂ ਹਾਏ,
ਤਾਂ
ਇਹਦੀ ਗੱਡੀ ਵਿੱਚ ਰੱਖ ਲੈਂਦੇ ਆ, ਉੱਥੇ ਹੂਟੇ ਲੈਂਦੀ ਰਹੂਗੀ ਵਾਹਵਾ, ਦਿਲ ਲੱਗਾ ਰਹੂ ਮੇਰੀ ਧੀ ਦਾ। ਡਿੱਗੀ 'ਚ ਨਹੀਂ ਰੱਖਿਆ, ਇੱਥੇ ਠੀਕ ਹੈ ਕੰਮ, ਬਸ ਸਹੀ ਹੈ ਵੀ ਰੱਖਤਾ ਮੈਂ ਹੁਣ। ਮੈਂ ਸੱਚੀ ਗੱਲ ਇਹ ਆ ਵੀ ਮੈਂ ਸ਼ੀਟ ਤੇ ਦੇ ਹਿਸਾਬ ਨਾਲ ਕਿਸੇ ਨੂੰ ਪੈਰ ਤੱਕ ਨਹੀਂ ਘੱਟੇ ਵਾਲਾ ਰੱਖਣ ਦਿੰਦਾ। ਪਰ ਇਹ ਗੁੱਡੀਆ ਦਾ ਸਾਈਕਲ ਆ, ਗੁੱਡੀਆ ਨੂੰ ਮਾਫੀ ਹੈ, ਕੋਈ ਗੱਲ ਨਹੀਂ। ਇਹ ਵਿਚਾਰੀ ਨੇ ਕੀ ਖਿਲਾਰਾ ਪਾਉਣਾ, ਇਹ ਮਾਂ ਪਿਓ ਦੇ ਘਰ ਹੀ ਆ ਵੀ ਆਪਣੇ। ਆ ਵੇਖ ਕਿੱਦਾਂ ਭੱਜਦੀ ਹੋਵੇ। ਫੇਰ ਕਰੀ, ਫੇਰ ਕਰੀ।
ਆਪੇ ਨਹੀਂ ਭੱਜਣਾ ਹੁਣ ਮੈਨੂੰ ਕਹਿਣ ਦੀ ਲੋੜ।
ਹਾਂ ਇਹ ਗਈ, ਫੜੀ, ਉਹ ਫੜੀ, ਉਹ ਤੇਰੀ ਓਏ, ਉਹ ਫੜੀ, ਉਹ ਫੜੀ ਓਏ, ਉਹ ਫੜੀ, ਫੜੀ, ਉਹ ਫੜੀ ਓਏ, ਉਹ ਫੜੀ ਓਏ, ਫੜੀ, ਫੜੀ, ਫੜੀ।
ਤੇਰੀ। ਚਲ ਇੱਕ ਬੱਛੀ ਪਾ ਦੋ ਪਾਪਾ, ਇੱਕ ਬੱਛੀ ਪਾ ਦੋ ਘੁੱਟ ਕੇ ਨਾ, ਘੁੱਟ ਕੇ ਜਿੱਦਾਂ ਪਾਈ ਦੀ, ਘੁੱਟ ਕੇ ਬੱਛੀ ਪਾ ਦੋ ਨਾ। ਆ ਠੰਡ ਪੈ ਗਈ। ਪਾਰੀ ਵੀ ਕਰ ਦੋ ਹੁਣ ਇੱਕ, ਪਾਪਾ ਪਾਰੀ ਵੀ ਕਰ ਦੋ। ਆ ਇੱਕ ਇੱਧਰ ਵੀ ਕਰ ਦੋ ਨਾ।
ਚੱਲੀ ਮੈਂ, ਬਾਏ।
ਆ ਇੱਕ ਇੱਧਰ ਵੀ ਕਰ ਦੋ।
ਬਾਏ।
ਕਿਤੇ ਨਹੀਂ ਕਿਤੇ ਇਹ ਮੇਰੀ ਬਲੂੰਗੜੀ, ਇਹ ਮੇਰਾ ਰਾਜਾ। ਓ ਓ ਮੰਮੀ ਚੱਲੀ। ਬਾਏ ਕਰ ਦੋ ਮੰਮਾ, ਬਾਏ ਕਰ ਦੋ, ਬਾਏ ਕਰ ਦੋ ਨਾ ਕ ਬਾਏ। ਓਏ ਹੋਏ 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 ਓਏ ਹੋਏ ਹੋਏ। ਚਲ ਗਈ, ਚਲ ਗਈ ਮੰਮੀ, ਚਲ ਗਈ। ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਜਾ। ਉਹਨੂੰ ਇਹ ਮੰਮੀ ਚੱਲੀ।
ਹਾਂ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਡੈਡੀ ਸਤਿ ਸ਼੍ਰੀ ਅਕਾਲ। ਵਾਹ ਵਧੀਆ ਵਧੀਆ। ਮੈਨੂੰ ਫੋਨ ਆਉਣ ਡਿਆ ਹਰਪਾਲ ਦਾ ਤੇ ਇਹ ਦਾਦੇ ਦਾਦੇ ਦੇ ਨਾਲ ਲੱਗ ਗਈ ਉਸੇ ਟਾਈਮ ਹੀ। ਦਾਦਾ ਆ ਗਏ, ਦਾਦਾ ਆ ਗਏ। ਕਿੰਨੇ ਵਜੇ ਪਿਆ?
ਗਏ। ਹਾਂ, ਵਿੱਚੋਂ ਰੋਕਿਆ ਸੀ, ਫਿਰ ਉਹਨਾਂ ਨੇ ਸ਼ੁਰੂ ਕੀਤਾ, ਫਿਰ ਸਾਰਾ ਕੰਪਲੀਟ, ਫਿਰ ਸੀਮਟ 65 ਕੁ ਬੋਰੇ ਲੱਗ ਗਏ।
ਬੱਲੇ ਬੱਲੇ, ਬਾਬਾ ਹੀ ਲੱਗ ਗਿਆ ਹੈ ਨਾ।
ਹਾਂ।
ਹਨੀ ਉਹਨਾਂ ਦੇ ਕਿੰਨੇ ਲੱਗੇ ਸੀ ਭਲਾ?
ਸੋ ਇਹਨਾਂ ਦੇ 95 96 96।
ਵਾਹਵਾ ਹੀ ਬੁਰੇ ਲੱਗ ਜਾਂਦੇ ਹਨਾ ਸੀਮਿੰਟ ਦੇ ਕਰਦਿਆਂ ਕਤਰਦਿਆਂ। 65
ਹੈਂ।
ਵਾਹਵਾ ਹੀ ਲੱਗ ਜਾਂਦੇ ਹਨਾ। ਹਨੀ ਦੇ 96 ਲੱਗੇ।
ਹਾਂ।
ਅੱਛਾ ਅੱਛਾ। ਤੁਹਾਨੂੰ ਡੇ ਡੀਕਣਾ ਹੀ ਬੜੇ ਚਿਰ ਦੇ। ਮੈਂ ਫਿਰ ਤੈਨੂੰ ਭਾਈ ਨੇ ਫੋਨ ਕੀਤਾ, ਤੈਨੂੰ ਭਾਈ ਨੇ ਫੋਨ ਕੀਤਾ ਮੈਂ, ਉਹ ਕਹਿੰਦੇ ਅੱਧਾ ਘੰਟਾ ਹੋ ਗਿਆ ਗਏ ਨੂੰ।
5 ਵਜੇ 5, 5:30 ਵਜੇ ਤੁਰੇ।
ਇਹ ਮੁੱਕ ਗਿਆ ਵਾ। ਦਾਦਾ ਨੂੰ ਆਵਾਜ਼ ਦੇ ਦਿਓ। ਤੁਰੀ ਫਿਰਦੀ ਹੁਣ ਇਹ।
ਹੈਲੋ।
ਆਵਾਜ਼ ਦੇ ਦਿਓ ਦਾਦਾ ਨੂੰ।
ਹੈਲੋ, ਹਾਂਜੀ, ਹੈਲੋ।
ਸਤਿ ਸ਼੍ਰੀ ਅਕਾਲ।
ਪੌੜੀ ਚੜ ਗਈ ਭਲਾ?
ਪੌੜੀ ਚੜ੍ਹ ਗਈ ਆ, ਸਰੀਆ ਵੱਜ ਗਿਆ ਕੱਲ, ਉਹਦੇ ਬਜਰੀ ਪਤਾ ਨਹੀਂ ਪੈਰ ਮਾਰੀ, ਬਸ ਚੜ੍ਹਦੀ ਉਹਦੇ।
ਸਰੀਆ ਸਰੀਆ ਜਾਲ ਜੁਲ ਵੱਜ ਗਿਆ ਪੌੜੀ ਦਾ ਵੀ?
ਉਹ ਵੱਜ ਗਿਆ ਉਹਦਾ।
ਅੱਛਾ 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 ਅੱਛਾ। ਡੈਡੀ ਦੇਖ ਰਹੇ ਆਪਣੀ ਇੰਤਕਾਲ। ਇਹਨੇ ਬਹੁਤ ਹੱਥ ਚੁੱਕੀ ਹੈ।
ਹਰਗੁਣ, ਕੂੜੇ ਵਾਲਾ ਆਇਆ ਬਾਹਰ, ਕੂੜੇ ਵਾਲਾ ਆਇਆ।
ਦਾਦਾ ਨੂੰ ਬੱਛੀ ਪਾ ਦਿਓ, ਭੱਜ ਕੇ, ਭੱਜ ਕੇ, ਭੱਜ ਕੇ ਜਾ ਕੇ।
ਨਾਲ ਹੀ ਆ।
ਅੱਛਾ, ਚੱਲ ਚੱਲ, ਭੱਜ ਕੇ, ਭੱਜ ਕੇ ਦਾਦੇ ਨੂੰ ਜਾ ਕੇ ਬੱਛੀ ਪਾ ਦਿਓ, ਬੱਛੀ ਪਾ ਦਿਓ।
ਅਸੀਂ ਨਾਲ ਹੀ ਆ। ਉਹਨੂੰ ਇਹ ਆ ਵੀ
ਬਾਏ।
ਬਾਈ ਬੱਛੀ ਨਹੀਂ ਪਾਉਂਦੀ। ਉਹਨੂੰ ਇਹ ਡਰ ਗਈ ਵੀ ਮੈਨੂੰ ਖਣੀ ਇੱਥੇ ਛੱਡ ਜਾਣਾ ਹੈ।
ਚਲੋ ਚੱਲੀਏ ਅਸੀਂ, ਚਲੋ ਬਾਏ, ਫੜ ਕੇ ਰੱਖੋ ਉਹਨੂੰ।
ਬਾਏ। ਚਲੋ ਰਹਿਣ ਦੇ, ਫੜ ਕੇ ਰੱਖੋ ਇਹਨੂੰ। ਚਲੋ ਰਹਿਣ ਦੇ, ਰਹਿਣ ਦੇ, ਫੜੋ।
ਚੱਲ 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 ਚੱਲ।
ਚੱਲ ਆ ਜਾ, ਆ ਜਾ, ਆ ਜਾ, ਆ ਜਾ।
ਚੱਲ ਜਾਓ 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 ਜਾਓ।
ਚਲੋ ਚਲੋ, ਚਾਹ ਤੇ ਨਹੀਂ।
ਨਾ ਨਾ ਨਾ।
ਚਲਿਏ। ਚੱਲ ਬਾਏ ਕਰ ਦੋ, ਬਾਏ।
ਠੀਕ ਹੈ।
ਉਹ ਠੀਕ ਹੈ।
ਚਲੋ ਆਈ ਸਿਰ ਨਾ ਪੜਾ।
ਚੱਲ ਬਾਏ ਕਰ ਦੋ, ਬਾਏ। ਦਾਦੇ ਨੂੰ ਤੇ ਬਾਏ ਕਰ ਦੋ, ਮਗਰ ਮੁੜ ਕੇ ਕਰੋ ਨਾ, ਉਧਰ ਨੂੰ ਮੂੰਹ ਕਰਕੇ।
ਧਿਆਨ ਨਾਲ ਸਿਰ ਨਾ ਵੱਜੇ ਕੁੜੀ ਦਾ।
ਹਾਏ, ਬਾਏ ਬਾਏ। ਚਲੋ। ਪੰਪ ਤੇ ਖਲੋਤੇ ਸੀਗੇ, ਘਸੀਟਪੁਰ ਤੋਂ ਅੱਗੇ ਆ ਗਏ ਨਾ, ਘਸੀਟਪੁਰ ਤੋਂ ਕਿਤੇ ਬਾਈ ਨੇ ਪਹਿਚਾਣ ਲਿਆ, ਕਹਿੰਦਾ ਸਾਡਾ ਆਪਣਾ ਹੀ ਪੰਪ ਆ, ਹੁਣ ਹਵਾ ਭਰਾ ਲਈਏ ਵੀ। ਚਲੋ ਇੰਨਾ ਬੜਾ ਬੜਾ ਸੋਹਣਾ। ਹਾਂਜੀ, ਨਹੀਂ ਚੱਲਦੀ? ਓਹੋ, ਮੈਂ ਚਲੋ ਹਵਾ ਭਰਾਉਂਦੇ ਆ, ਪਰ ਕਹਿੰਦੇ ਨਹੀਂ ਚੱਲਦੀ ਹੁਣ। ਬਣ ਗਈ ਗੱਲ ਆ, ਪ੍ਰਾਈਵੇਟ ਸੀਗਾ ਇਹਨਾਂ ਦਾ ਉਹ ਤੇ ਚਲੋ ਉਹ ਪੰਪ ਦੇ ਨਾਲ ਸਰਕਾਰੀ ਹੈ ਨਾ, ਤੇ ਹਵਾ ਜਿੱਦਾਂ ਮਰਜ਼ੀ, ਇਹ ਪ੍ਰਾਈਵੇਟ ਵਾ ਤੇ ਇਹ ਵੀ ਬੰਦੇ ਵਾਕਫ ਹੀ ਨੇ। ਅੱਜ ਰਸ਼ ਚੰਗਾ ਹੀ ਟੋਲ ਦੇ ਉੱਤੇ, ਬੱਲੇ ਬੱਲੇ, ਲਾਈਨਾਂ ਮਗਰ ਵੀ ਬਹੁਤ ਜ਼ਿਆਦਾ ਲੱਗੀਆਂ ਨੇ, ਉਹ ਐਂਡ ਤੱਕ ਲੱਗੀਆਂ ਨੇ, ਇੱਧਰ ਵੀ ਅੱਗੇ ਵੀ ਆ। ਸੁੱਤੀ ਸੁੱਤੀ ਏ। ਸਤਿ ਸ਼੍ਰੀ ਅਕਾਲ ਆਂਟੀ ਜੀ। ਆਂਟੀ ਸਤਿ ਸ਼੍ਰੀ ਅਕਾਲ, ਕੀ ਹਾਲ ਜੇ? ਅਮਰੂਦ ਕਰ ਦੋ ਕਿਲੋ, ਕੱਟ ਦਿਓ ਹੈਂ, ਚੰਗੇ ਚੰਗੇ ਜਿਹੇ ਪਾ ਦਿਓ ਵੇਖ ਕੇ ਆਪਣੇ ਹਿਸਾਬ ਨਾਲ। ਕੰਮ ਦਾ ਫੇਰ ਹੋ ਗਿਆ ਮੰਦਾ, ਆਂਟੀ ਦੱਸਣ ਡੇ ਤੇ ਕੰਮ ਫੇਰ ਪਈ ਚਲਾ ਦਿਓ, ਜਿੰਨਾ ਚਿਰ ਵੀਡੀਓ ਪਾ ਦਈਏ ਕੰਮ ਚੱਲਦਾ ਰਹਿੰਦਾ ਆਂਟੀ ਹੁਣਾਂ ਦਾ। ਜਦੋਂ ਕੰਮ ਫੇਰ ਮੈਂ ਆਉਂਦਾ ਨਹੀਂ, ਥੋੜ੍ਹਾ ਲੇਟ ਹੋ ਜਾਂਦਾ ਵਾ, ਵਿੱਚ ਵਿੱਚ ਫੇਰ ਕੰਮ ਬੰਦ ਹੋ ਜਾਂਦਾ ਵਾ। ਤੇ ਬਸ ਲੋਕੇਸ਼ਨ ਤੁਹਾਨੂੰ ਦੱਸੀ ਜੇ, ਬਾਈਪਾਸ ਆ ਕਾਲਜ ਆ ਕੀ ਆ ਇਹ, ਇਹਦੇ ਸਾਹਮਣੇ ਬਿਲਕੁਲ ਬਸ। ਆਂਟੀ ਕਾਲਜ ਆ? ਕਾਲਜ ਕਾਲਜ ਆ, ਠੀਕ ਠੀਕ। ਕਾਲਜ ਦਾ ਨਾਂ ਹੈਗਾ ਆਨੰਦ ਕਾਲਜ। ਹਾਂ, ਉਹ ਪੰਜਾਬੀ ਚ ਲਿਖਿਆ, ਹੁਣ ਪੜ੍ਹ ਲਿਆ ਮੈਂ। ਆਹ ਵੇਖੋ, ਲੈ ਵੀ ਜਿਹੜੇ ਦੋ ਚਾਰ ਵੀਡੀਓ ਵੇਖਣਗੇ ਆਉਣਗੇ ਜ਼ਰੂਰ। ਅਮਰੂਦ ਆਪਾਂ ਲੈ ਲਏ ਆ ਕਟਾਲੇ ਆਂਟੀ ਦੇ ਕੋਲੋਂ, ਤੇ ਪਰ ਆਂਟੀ ਜੀ ਦੇ ਨਾ ਮਤਲਬ ਕੈਮਰੇ ਤੋਂ ਉਹਲੇ ਦੁੱਖ ਸੁੱਖ ਸਾਂਝਾ ਕੀਤਾ। ਆਂਟੀ ਕਹਿੰਦੇ ਕੰਮ ਫੇਰ ਬਹੁਤ ਘਟ ਗਿਆ, ਬਹੁਤ ਜ਼ਿਆਦਾ। ਕਹਿੰਦੀ ਕਈ ਵਾਰੀ ਤੇ ਮਤਲਬ ਇਹ ਵੀ ਇੱਕ ਡੱਬਾ ਹੀ ਅਮਰੂਦਾਂ ਦਾ ਲਾਇਆ ਤੇ ਉਹ ਵੀ ਨਹੀਂ ਲੱਗਦਾ, ਉਹ ਵੀ ਸੁੱਕ ਗਏ, ਗਾੜੀ ਪਏ ਪਏ ਨਾ ਅਮਰੂਦ ਉਹ ਵੀ ਸੁੱਕ ਗਏ। ਤੇ ਯਾਰ ਤੁਹਾਡੇ ਸਿਰ ਤੇ ਹੀ ਆ, ਤੇ ਕੰਮ ਚਲਾ ਦਿਆ ਕਰੋ ਯਾਰ, ਠੀਕ ਨਹੀਂ ਗੱਲ? ਆਪਣੇ ਪੰਜਾਬੀ ਬੜੇ ਬੇਅੰਤ ਆ ਵੀ ਕੰਮ ਚਲਾਉਣਗੇ ਆਂਟੀ ਦਾ ਫੇਰ। ਓਕੇ ਆਂਟੀ ਜੀ, ਬਾਏ। ਆਓ ਤੇਰੀ ਆਉਂਦੀ ਹੈ। ਕੀ ਆਂਦੀ ਆ?
ਸਾਰ।
ਕਿੱਥੇ ਭਾ? ਭਾ ਕਿੱਥੇ? ਭਾ ਸੁੱਤਾ ਹੀ
ਠਾ ਦੇ ਪਾ।
ਆਉਂਦਿਆਂ ਹੀ ਭਾ। ਭਾ ਨੂੰ ਠਾਲ ਦੇ, ਠਾਲ ਦੇ ਭਾ ਨੂੰ।
ਪਾ
ਕਾ ਭਾ
ਠਾ ਦੋ।
ਹੱਪ ਕਰਦੇ, ਹੱਪ ਕਰਦੇ ਭਾ ਨੂੰ, ਭਾ ਨੂੰ ਹੱਪ ਕਰਦੇ, ਹੱਪ ਕਰਦੇ ਨਾ ਫੇਰ ਹੀ ਉੱਠੂਗਾ ਭਾ।
ਤੇ ਉਠੋ। ਪਾ ਨੂੰ ਆਈ ਦੇ ਤੇ ਪਾ ਉੱਠ ਜੋ ਤੇ ਉਠੋ।
ਸੋਹਣੀ ਵੇ ਕਿੰਨੀ ਲੱਗਣ ਡਈ ਆ ਵਧੀਆ ਵੇ। ਹੱਪ ਕਰਦੇ ਨਾ ਤਾਂ ਹੀ ਉੱਠੂਗਾ ਭਾ। ਹੱਪ ਕਰ ਦੋ, ਹੱਪ ਕਰ ਦੋ
ਓਏ ਸ਼ਰਾਜ ਹਲ ਪਾਣੀ। ਓਏ ਓਏ ਪਾ ਨਾ
ਭਾ।
ਸਤਿ ਸ਼੍ਰੀ ਅਕਾਲ ਸਰਾਜ। ਕਿੱਥੇ ਆ ਕਾਕਾ? ਕਾਕਾ ਹਰਗੁਣ ਕਿੱਥੇ ਆ? ਕਿੱਥੇ ਆ? ਪਤਾ ਕਿਹੜਾ ਕਾਕਾ ਕਹਿੰਦੀ, ਤੁਹਾਨੂੰ ਦੱਸਦਾ ਆ। ਆਪਣੀਆਂ ਫੋਟੋਆਂ ਨੂੰ ਕਹਿੰਦੀ ਆ ਕਾਕਾ। ਕਾਕਾ।
ਅਸੀਂ ਥੋੜੀ ਜਿਹੀ
ਇੱਧਰ ਆ, ਇੱਧਰ। ਲੈ ਵੀ ਜਾਲੀਆਂ ਦੇ ਵਿੱਚ ਬਹੁਤ ਘੱਟਾ ਫਸਿਆ ਪਿਆ ਸੀ ਤੇ ਉਹ ਕੱਢ ਦਿੱਤਾ ਤੇ ਹੁਣ ਕੂਲਿੰਗ ਹੋ ਜਾਣੀ ਹੈ। ਤੇ ਆਹ ਹੁਣ ਨਾ ਸਫਾਈ ਕਰਨ ਡਈ ਹਰਗੁਣ। ਇਹਨੂੰ ਕਿਹਾ ਵੀ ਮੈਂ ਚੱਲ ਤੂੰ ਝਾੜੂ ਝੂੜੂ ਮਾਰ ਦੇ ਵੀ, ਤੇ ਪਰ ਝਾੜੂ ਭੁੰਜੇ ਨਹੀਂ ਮਾਰਦੀ, ਸਾਡੇ ਮੂੰਹਾਂ ਤੇ ਮਾਰਨ ਡਈ। ਹੁਣ ਕੱਢ ਦਈਏ ਗੱਡੀ ਵਿੱਚੋਂ ਹੁਣ ਤੇ ਆਪਾਂ ਫਿਰ ਬਟਾਲੇ ਨੂੰ ਚੱਲੀਏ। ਇਹਨਾਂ ਨੂੰ ਮਾਣੀ ਦੀਦੀ ਵੱਲ ਲਾ ਦਾਂਗੇ। ਜੇ ਮਨਿੰਦਰ ਨੂੰ ਕਹਿਣਾ ਕੈਨੇਡਾ ਤੋਂ ਆਉਂਗਾ ਨਾ ਅਗਲੀ ਵਾਰੀ, ਹੁਣ ਜਦੋਂ ਕਿਤੇ ਆਏਗਾ ਵਾਪਸ, ਤੇ ਆਹ ਲੈ ਜਾਣਾ ਬੈਗ ਬੂਗ ਰੱਖਣ ਵਾਸਤੇ ਉਹਦੇ ਜੋਗਾ, ਠੀਕ ਆ? ਓਏ ਠੀਕ ਆ, ਡੇਢ ਤੇਰੇ ਜੋਗਾ ਮੈਂ ਆਹ ਲੈ ਜਾਵਾਂਗਾ ਸਾਈਕਲ ਜਿਹਾ। ਲੈ ਵੀ ਹੁਣ ਮੈਂ ਇਹਨਾਂ ਨੂੰ ਵੱਡੀ ਦੀਦੀ ਵੱਲ ਉਤਾਰ ਕੇ ਨਾ ਤੇ 2 ਮਿੰਟ ਉਹਨਾਂ ਵੱਲ ਰੁਕਾਂਗਾ, ਫਿਰ ਚੱਲ ਜਾਣਾ ਵਾਪਸੀ ਆਪਣੇ ਸ਼ਹਿਰ ਬਟਾਲੇ ਵੱਲ ਨੂੰ। ਲੈ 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 ਪਹੁੰਚ ਗਏ ਹੁਣ ਆਪਾਂ ਹੈਂਜਲ ਹੋਣਾ ਕੋਲ।
ਵੀ ਮੇਰਾ ਚੋਣਾ। ਮੰਮੀ ਆਈ ਤੇ ਤਾਂ ਇੱਧਰ ਰਕਵਾਤਾ ਹੀ, ਜੇ ਅੱਜ ਪ੍ਰਾਹੁਣੇ ਆਏ ਤੇ ਤਾਂ ਲੈ ਕੇ ਆ ਗਈ ਆ।
ਲੈ ਇੰਨੇ ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ।
ਹੈਂ, ਤੇ ਇੱਧਰ ਵੇਖ ਸਹੀ, ਇਹਦੇ ਵੱਲ ਇਹ ਛੁੱਟੀਆਂ ਭਾਲਦੀ ਆ।
ਇਹ ਕਹਿੰਦੀ ਕੋਈ ਕਹਿੰਦੀ ਵਾ ਸਾਡੇ ਵੱਲ ਨਾ ਕੋਈ ਆਵੇ, ਸਹੀ ਕਿ ਨਹੀਂ?
ਉਹੀ ਤੇ ਕਹਿਣ ਡਈ ਆ।
ਕਹਿੰਦੀ ਆਉਣ ਲੱਗੀ ਮਿੰਟ ਮਿੰਟ, ਚਲੋ ਚਲੋ ਉਧਰ ਚੱਲੀਏ। ਆ ਵੀ ਨਾਲ ਰਲੀ ਆ ਵੀ।
ਉਹੀ ਕਹਿਣ ਡਈ ਆ।
ਹਾਂ ਮੈਂ ਕੁੱਕੀ ਯਾਰ ਇਹ ਦੋ ਹੋ ਸਕਦੇ, ਅਸੀਂ ਨਹੀਂ ਦੋ ਹੋ ਸਕਦੇ, ਠੀਕ ਹੈ ਨੀ ਗੱਲ?
ਹੋਰ ਕੀ ਆ, ਜੇ ਮੰਮੀ ਆਈ ਉਦੋਂ ਵੀ ਉਹਨੂੰ ਇੱਧਰ ਹੀ ਬਿਠਾ ਕੇ ਆ।
ਇਹ ਦੋ ਜਣੀਆਂ ਰਲੀਆਂ ਨੇ ਤੇ ਮੈਂ ਤੇ ਵੱਡੀ ਦੀਦੀ।
ਨਹੀਂ, ਇਹਦਾ ਫੋਨ ਆਇਆ, ਗੁੱਸਾ ਕੀਤਾ, ਕਹਿੰਦੀ ਆ ਮੇਰੇ ਘਰ ਕਿਉਂ ਨਹੀਂ ਆਏ ਫਿਰ? ਮੈਂ ਕਿਹਾ ਚੱਲ ਆਏ।
ਜ਼ਰੂਰ ਮੈਂ
ਹੈਂ
ਮੈਨੂੰ ਥੋੜੀ ਗੁੱਸਾ ਕੀਤਾ।
ਚੱਲ ਮੈਂ ਵੀ ਮਿਲ ਲਾਂਗੀ ਬੜੇ ਦਿਨ।
ਉੱਤੋਂ ਦੀ ਵੜਨ ਡਈ ਹੈ, ਕਹ ਮੈਂ ਕਹਦਾ ਗੁੱਸਾ ਕਰਨਾ, ਪਾਸੋਂ ਜੇ ਹੋ ਗਈ।
ਆਹੋ, ਉਸ ਤਰ੍ਹਾਂ ਨਹੀਂ ਵੜਨਾ, ਉਦੋਂ ਕੱਲੀ ਹੁੰਦੀ, ਉਸ ਤਰ੍ਹਾਂ ਨਹੀਂ ਵੜਨਾ।
ਆ ਆ
ਜਦੋਂ ਪ੍ਰਾਹੁਣੇ ਵੇਖੇ ਨਾ ਚਾਰ, ਉਦੋਂ ਕਹਿਣਾ ਚੱਲ
ਮੈਂ ਕਿਹਾ
ਉਹ ਦੌੜ ਆਉਂਦੀ, ਸਹੀ
ਨਹੀਂ ਲੱਗਦੇ, ਅੱਜ ਮੈਂ ਵੀ ਮਿਲ ਆਵਾਂ।
ਬੜੇ ਦਿਨ ਹੋ ਗਏ, ਮੈਂ ਕਿਹਾ ਮਿਲੀ ਨਹੀਂ ਮੈਂ।
ਹੈ। ਅੱਛਾ ਅੱਛਾ।
ਆਹੋ, ਅੱਜ ਤੇ ਤੂੰ ਮਿਲਣਾ ਹੀ ਮੈਨੂੰ, ਉਦੋਂ ਦਾ ਨਹੀਂ ਤੈਨੂੰ ਚੇਤਾ ਆਇਆ।
ਮੈਂ ਐਲਸੀਡੀ ਵੇਖ ਆਵਾਂ ਮੈਂ ਕਿਹਾ।
ਹੈਂ ਚਲੋ ਵੇਖ ਲਈ, ਚਲੋ ਜਾਓ।
ਵੇਖ ਲਈ ਆ ਹੁਣ, ਵੇਖ ਲਏ ਜੇ।
ਸੇਬ ਖਾਓ, ਸੇਬ ਖਾਓ, ਲੈਂਟਰ ਪੈ ਗਿਆ, ਸੇਬ ਖਾਓ।
ਲੈਂਟਰ ਪੈਣ ਦੇ ਬਿਲਡਿੰਗ ਨਹੀਂ ਪੈਣ ਦੀ।
ਬਿਲਡਿੰਗ ਪਏਗੀ, ਸਮਾਂ ਲੱਗਦਾ ਤੈਨੂੰ ਪਤਾ।
ਹੈਨਾ?
ਜਿਹੜੀ
ਆਹੋ, ਹੈ ਵੇ।
ਇਹਨਾਂ ਬਣਾ ਬੱਤਰੇ ਲਿਆ
ਹਾਂ, ਬਣਿਆ ਬਣਾਤਾ ਦਿੱਤਾ ਵਾ।
ਤਾਈਓ ਗੱਲਾਂ ਆਉਂਦੀਆਂ
ਤਾਈਓ ਗੱਲਾਂ ਆਉਂਦੀਆਂ, ਸਹੀ ਗੱਲ।
ਵੀਰ, ਬਣਿਆ ਬਣਾਤਾ ਵੀ ਹੈਗਾ, ਹੋਰ ਕੀ ਆ।
ਆਹਾ
ਦੇ ਭਰੇ ਸੀ।
ਥੋੜੇ ਇੰਨੇ ਹੀ ਪਾਏ ਬਸ।
ਇਹਨੇ ਕਿੱਟ ਰੱਖੀ, ਮੈਂ ਕਿਹਾ ਮੋਢੇ ਤੋਂ ਕਿੱਟ ਕਿਉਂ ਨਹੀਂ ਲਾਉਣ ਡਿਆ ਉਹਨਾਂ ਦੇ
ਤੇ
ਕੇਕ
ਘਰੋਂ?
ਅੱਛਾ
ਮੈਂ ਇਹਨੂੰ ਕਿਹਾ, ਮੈਂ ਕਿਹਾ
ਪੜਾ ਕੀਤਾ ਕੀ ਮੈਂ?
ਪਨੀਰ ਵਾਲੇ ਵਿੱਚ ਪਾਈ ਜਾਣ ਡਿਆ,
ਸਾਰੇ ਪਕੌੜੇ ਨਹੀਂ, ਪਨੀਰ ਦੀ ਸਬਜ਼ੀ ਸੀ, ਸ਼ਾਹੀ ਪਨੀਰ ਹੀ, ਮਿਕਸ ਸਬਜ਼ੀ ਹੀ, ਦਾਲ ਸੀ, ਤੇ ਹੋਰ ਕੀ ਸੀ, ਚਾਵਲ ਸੀ ਤੇ ਇੱਕ ਸਬਜ਼ੀ ਹੋਰ ਸੀ।
ਪਨੀਰ ਵਾਲੇ ਬਣੇ ਨਹੀਂ, ਪਨੀਰ ਦੀ ਸਬਜ਼ੀ ਪਵਾ ਕੇ ਖੜੀ। ਮੈਂ ਭਰਾ ਲਫਾਫਾ ਭਰਾ ਲਿਆ, ਮੈਂ ਇੱਧਰ ਪਾ। ਦਹੀਂ ਭੱਲਿਆਂ ਵਾਲਾ ਦਹੀਂ।
ਹਾਂ, ਦਹੀਂ ਭੱਲਿਆਂ ਵਾਲਾ।
ਉਹ ਵੀ ਪਾ ਲਿਆ,
ਤੇ ਮੈਨੂੰ ਨਹੀਂ ਪਤਾ ਸੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਕਿੱਟ ਕਿਉਂ ਨਹੀਂ ਲਾਉਣ ਡਿਆ ਆਪਣੀ?
ਉਹ ਨਹੀਂ, ਕੋਲਡ ਡਰਿੰਕ ਦੀ ਬੋਤਲ ਪਈ, ਉਹ ਵੀ ਕਿੱਟ ਚ ਪਾ ਲਈ ਆਪਾਂ।
ਲੈ ਗਿਆ, ਲੈ ਗਿਆ।
ਲੈ ਨਹੀਂ ਗਏ ਆਪਾਂ, ਤਿੰਨਾਂ ਜਾਣਿਆਂ ਰਲ ਕੇ ਪੀਤੀ, ਮੈਂ, ਹਰਮਨ ਤੇ ਨਵ।
ਅੱਛਾ ਫੇਰ ਠੀਕ ਹੈ।
ਜੇ ਡਰਦਾ ਵੇਖ, ਮੈਂ ਕਿਹਾ ਇਹਨੂੰ ਮਾਰ
ਮੈਂ ਕਿਹਾ ਇਹ ਡਰਦਾ ਕਹਿੰਦਾ ਹਰ ਮੈਂ ਤਿੰਨਾਂ ਜਣਾ ਪੀ ਲਿਆ।
ਓਏ ਮਾਤਾ ਥੱਲੇ ਬੈਠੀ, ਮਾਤਾ ਨੂੰ ਕਹਿਣਾ, ਮੈਂ ਕਿਹਾ ਆਪਾਂ ਜਿਹੜਾ ਮਿਸ਼ਨ ਕਰਨਾ ਹੈ।
ਹਾਂਜੀ ਕਿਹਦਾ
ਫੋਨ ਆਉਂਦਿਆ ਦਾ ਮਾਤਾ ਦਾ ਲੈ ਟੋਈਗਾ
ਓਏ ਫੋਨ ਤੇ ਲਾਇਓ।
ਕਿਆ ਵਾ?
ਪਹਾੜੀ ਨੇ ਘਰ।
हाँ बाबू।
ਚੱਪਲ।
हेलो।
हाँ, कौन बे?
वो तेरा बाप बोल रहा हूँ मैं।
अच्छा।
किधर फोन लगाया तूने?
मैंने हिमाचल प्रदेश।
उधर जाके बात कर, उधर टावर नहीं आ रहा।
टावर टावर पे चढ़ जाओ, आ जाएगा।
हाँ, तू कहाँ चढ़ा हुआ है?
मैं टावर पे ही चढ़ा हुआ हूँ।
उधर बैठ के फिर क्या भंगड़ा कर रहा है?
भांगड़ा नहीं, हम लस्सी पी रहे हैं, लस्सी।
हाँ, और बताओ।
बस बढ़िया, तुम बताओ।
मैं भी बढ़िया, काम क्या है वो बता।
काम ये था कि बकरी चोरी हो गई है।
बकरी चौड़ी हो गई कि चौड़ी हो गई है?
चोरी हो गई, चोरी।
देखे, मेरी बात सुनिए, टाइम पास के लिए मेरा फोन मत लगाया करिए।
ए, तुम बिल्ले को जानते हो, बिल्ले को?
कहाँ, तेरा बाप है वो?
नहीं, बिल्ले को जानते हो?
मुझे नहीं लेना देना उससे।
नहीं, वही आके अब गोली मारेगा तेरे पिछवाड़े में।
तू कहाँ है? तू कहाँ है साले?
मैं पंजाब से बात करता।
मैं हरियाणा से बात करता, तू आ साले।
तू पंजाब में आ, फिर हम हरियाणा में आता।
मैं क्यों आऊँ? मैं इतना वेला नहीं हूँ जो तेरे पीछे आऊँ।
वल्लाह हबीबी, हम तुमको माफ करती।
मैं भी तुझे माफ करती, नहीं तो तुझे दफन करती।
वल्लाह हबीबी, तुम्हें पेट्रोल पंप के कुएं में डाल देती और आग लगा देती।
अरे कौन बात कर रहा है बे?
हम तुम्हारा बाप होती।
ਪਾਪਾ, ਪਾਰੀ ਕਰ ਦੇ।
ਸਬਜ਼ੀ ਦੇ ਬਹਾਨੇ ਨਿਕਲ ਆਈ ਵੀ ਚੱਲ ਸਬਜ਼ੀ ਲਈ ਆਵਾਂਗੇ ਉੱਥੇ।
ਪਾਰੀ ਕਰ ਦੋ। ਹਾਂ, ਇੱਧਰ ਕਰ ਦੋ ਨਾ। ਹਾਂ, ਬਾਏ ਕਰ ਦੋ, ਬਾਏ ਕਰ ਦੋ ਸਾਰਿਆਂ ਨੂੰ।
ਚੱਲ ਕੋਈ ਨੀ, ਮਾਣੀ ਵਿਚਾਰਾ
ਇੱਧਰ ਕਰੋ, ਇੱਧਰ ਕਾ ਬਾਏ। ਕਮ ਚੱਲੇ ਆ, ਕਮ ਚੱਲੇ ਆ, ਬਾਏ ਕਰ ਦੋ, ਬਾਏ। ਚਲੋ ਜਾਓ।
ਇੱਧਰ ਆਪਣੀ ਗੋਦੀ 'ਚ ਬੈ, ਟੀਵੀ ਵੇਖੀ।
ਚਲੋ ਠੀਕ ਆ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਮਿਲਦੇ ਆ ਫਿਰ। ਨਹੀਂ, ਹੁਣ ਫੇਰ ਸਹੀ, ਫੇਰ ਰਵਾਂਗੇ ਹੁਣ। ਜੀ ਹੁਣ ਘਰ ਨੂੰ ਚੱਲੀਏ ਤੇ ਹੁਣ ਬਾਬਾ ਗੁਲਾਬ ਸਿੰਘ ਜੀ ਦੇ ਸ਼ਬਦ ਲਾ ਦਈਏ, ਘੈਂਟ ਜਿਹੇ ਸੋਹਣੇ ਆ, ਤੇ ਉਹ ਸੁਣਦੇ ਜਾਂਦੇ ਨਾਲੋਂ ਨਾਲ।
ਤੇਰਾ ਨਾਂ ਲੈ ਰਾਜੇ ਦੀ ਕਹਿ ਕੇ ਅੰਮ੍ਰਿਤ ਜਿਹਾ, ਅੰਮ੍ਰਿਤ ਜਿਹਾ ਨਾਮ ਰਾਜਾ ਜੀ, ਅੰਮ੍ਰਿਤ ਜਿਹਾ ਮਿੱਠਾ ਅੰਮ੍ਰਿਤ।
ਟੋਲ ਤੇ ਜਾਮ ਨਹੀਂ ਅੜਿਆ, ਇਹ ਬੜੀ ਬਿਪਤਾ ਈ ਯਾਰ। ਜਾਂਦਿਆਂ ਵੀ ਲੱਗਾ ਤੇ ਆਉਂਦਿਆਂ ਵੀ ਲੱਗਾ ਏ। ਉਹ ਪਰਲੀ ਲਾਈਨ ਇੱਕੋ ਹੀ ਹਿੱਲਣ ਡਈ, ਆਹ ਲਾਈਨ ਵੀ ਹਿੱਲਣ ਡਈ ਨਾ ਪਰਲੀ। ਉਹ ਟਰੱਕ ਉਹਨੇ ਵਿਚਾਰੇ ਨੇ ਆਪਣਾ ਟਿੱਪਰ ਜਿਹੜਾ ਬੈਕ ਕਰ ਲਿਆ ਜੀ। 11:30 ਹੋ ਗਏ ਆ ਤੇ ਹੁਣ ਪਹੁੰਚੇ ਆ ਘਰੇ ਤੇ ਸੰਦੀਪ ਨੂੰ ਲਾਤਾ ਫੋਨ, ਮੈਂ ਕਿਹਾ ਪਹੁੰਚ ਗਏ ਆ ਘਰੇ ਮੈਂ।
12 ਵਜੇ। ਅੱਛਾ।
ਹਾਂਜੀ, ਕੀ ਹੋਇਆ ਸੀ?
ਮੈਂ ਕਿਹਾ ਬਾਹਰੋਂ ਬੰਦ ਹੋਊ। ਮੈਂ ਕਿਹਾ ਤੇਰੀ
ਨਹੀਂ ਨਹੀਂ, ਉੱਪਰ ਕੌਣ ਹੈ? ਮੰਮੀ।
ਉਹ ਗਈ ਹੁਣ ਕੱਪੜੇ ਧੋਣ, ਮੈਂ ਦੇਖੋ ਇੱਥੇ।
ਅੱਛਾ ਅੱਛਾ। ਕੌਣ ਜਿੱਤਣ ਡਿਆ ਅੱਜ, ਚੇਨਈ ਕੇ?
ਨਹੀਂ, ਹਾਰ ਜਾਂਦੀ ਗੱਲ।
ਹੋ ਹੋ। ਮੈਂ ਹਰਗੁਣ ਵਾਹਵਾ ਰੌਲਾ ਪਾਉਂਦੀ ਰਹਿੰਦੀ ਨੇ ਤੇ ਉਹਦੇ ਨਾਲ ਜੀ ਲੱਗਾ ਰਹਿੰਦਾ ਘਰ, ਐ ਸੁੰਨ ਮਸਾਨ ਜਿਹਾ। ਉਹ ਵੀ ਅਜੇ ਆਹ ਮੈਚ ਨਾ ਆਉਂਦਾ ਉਹਦੇ ਭਾਵੇਂ ਸਾਡਾ ਜੀ ਨਾ ਲੱਗੇ ਕਿ ਨਹੀਂ। ਅਜੇ ਆ ਮੈਚ ਕਰਕੇ ਆਰੇ ਲੱਗੇ ਆ ਤੇ ਇੱਥੇ ਹਰਗੁਣ ਦਾਦਾ ਦਾਦਾ ਪਾਪਾ।
ਨਹੀਂ ਲੱਗਣਾ। ਹੁਣ ਕਦੀ ਆ ਮੰਜੇ ਤੇ, ਕਦੀ ਉਹ ਤੇ,
ਆ ਬਹੁਤ ਐਨ ਐਨ ਘੁੰਮਦੀ ਫਿਰਦੀ ਏ।
ਕਦੀ ਉਂਗਲ ਫੜ ਮੇਰੀ, ਕਦੀ ਕੋਹ ਕਰ।
ਆ ਕੈਚ ਕਰ ਲਿਆ ਉਹਨੇ।
ਉਹ ਕੈਚ ਕਰ ਲਿਆ।